ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਜੀਤ ਸਿੰਘ ਉਹਨਾਂ ਦੇ ਘਰ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਉਹਨਾਂ ਦਾ, ਇਸੇ ਤਰ੍ਹਾਂ ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਕਵਰੇਜ ਵਿੱਚ ਟੋਟਲ 6 ਤੋਂ 7 ਨਾਗ ਆਪਾਂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ 3 ਜਰਸੀ ਵਹਿੜਾਂ ਦਿਖਾਵਾਂਗੇ ਦੋਸਤੋ ਤੇ 3 ਤਕਰੀਬਨ ਮੱਝਾਂ ਨੇ, ਠੀਕ ਆ ਜੀ। ਵਜਨ ਲੋਡ ਵਾਲੀਆਂ ਮੱਝਾਂ ਨੇ, 3 ਮੱਝਾਂ ਵਿਕਾਊ ਆ ਤੇ 3 ਵਹਿੜਾਂ ਜਰਸੀ ਬਰੀਡ ਦੇ ਵਿੱਚ ਆ। ਇੱਕ ਲਾਸਟ ਵਿੱਚ ਬੂਰੀ ਝੋਟੀ ਦਿਖਾਵਾਂਗੇ। AI ਹੋ ਚੁੱਕੀ ਆ, ਕਿੰਨਾ ਕੁ ਸਮਾਂ ਹੋ ਗਿਆ AI ਹੋਈ ਨੂੰ, ਉਹ ਪੂਰੀ ਗੱਲਬਾਤ ਆਪਾਂ ਵੀਰ ਹਰਜੀਤ ਦੇ ਨਾਲ ਕਰਕੇ ਪੂਰੀ ਉਹਨਾਂ ਤੋਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਦੋਸਤੋ ਤਰੀਕ 18 ਮਾਰਚ, ਸਮਾਂ ਕੋਈ ਦੁਪਹਿਰ ਦੇ 12:30 ਪੌਣੇ 1 ਦਾ ਸਮਾਂ ਹੈ। ਬਾਕੀ ਨਗ ਜਿਹੜੇ ਆ ਆਲਮੋਸਟ ਸਾਰੇ ਗੱਭਣ, ਅੱਗੇ ਸੂਣ ਦੀ ਤਿਆਰੀ ਆ। ਦਿਨ ਕਿੰਨੇ ਕਿੰਨੇ ਪਸ਼ੂਆਂ ਦੇ ਬਾਕੀ ਅਜੇ, ਕੀ ਰੇਟ ਭਾਅ ਪੜਦਾ ਰਹਿਣ ਵਾਲਾ, ਪੂਰੀ ਡਿਟੇਲ ਆਪਾਂ ਵੀਰ ਹਰਜੀਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਆਜੋ ਜੀ, ਸਭ ਤੋਂ ਪਹਿਲਾਂ ਵੀਰ ਹਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਨੇ?
ਬਹੁਤ ਵਧੀਆ ਹਰਜੀਤ ਸਿੰਘ, ਠੀਕ ਠਾਕ ਵੀਰ?
ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ। ਤੇ ਹੋਰ Rajsandhu Farming channel ਦੇਖ ਰਹੇ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਹਰਜੀਤ। ਅੱਛਾ ਹਰਜੀਤ ਭਾਈ, ਅੱਜ ਟੋਟਲ ਪਸ਼ੂ ਆਪਣੇ ਕੋਲ 7 ਵਿਕਾਊ ਨੇ?
ਹਾਂਜੀ ਵੀਰ ਜੀ, 7 ਆ ਗਿਆ, ਜਿਹਦੇ ਵਿੱਚ 3 ਮੱਝਾਂ ਗੱਭਣਾਂ ਨੇ ਤੇ ਵੈੜਾਂ ਵੀ ਤਿੰਨੇ ਗੱਭਣਾਂ ਹੀ ਆ।
ਹਾਂਜੀ,
2 ਜਿਹੜੀਆਂ ਉਹ ਤਿਆਰੀ ਤੇ ਆ, ਇੱਕ ਜਿਹੜੀ ਆ ਤੋਕੜ ਗੱਭਣੇ ਆ, ਤੇ ਇੱਕ ਆਪਣੇ ਕੋਲ ਬੂਰੀ ਝੋਟੀ ਆ, ਉਹਦੀ AI ਹੋ ਚੁੱਕੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਝੋਟੀ ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾ ਦਾਂਗੇ। ਫਿਲਹਾਲ ਸਟਾਰਟਿੰਗ ਜਿਹੜੀ ਸ਼ੁਰੂਆਤ ਆਪਾਂ ਇਸ ਮੱਝਾਂ ਦੀ ਜਾਣਕਾਰੀ ਤੋਂ ਕਰਾਂਗੇ, ਉਸ ਤੋਂ ਬਾਅਦ ਵਹਿੜਾਂ ਜਰਸੀ ਦਿਖਾ ਦਾਂਗੇ ਤੇ ਲਾਸਟ ਵਿੱਚ ਇੱਕ ਬੂਰੀ ਝੋਟੀ ਦਿਖਾਵਾਂਗੇ, ਪਸੰਦ ਆਊਗੀ ਵੀਰਾਂ ਨੂੰ। ਸੋ AI ਹੋ ਚੁੱਕੀ ਆ, ਦਿਨ ਜਦੋਂ ਆਪਾਂ ਉਸ ਝੋਟੀ ਤੇ ਗਏ ਪੂਰੀ ਡਿਟੇਲ ਲੈਣ, ਉਦੋਂ ਪੂਰੀ ਇਨਫੋਰਮੇਸ਼ਨ ਸਾਂਝੀ ਕਰ ਦਿਆਂਗੇ। ਤੇ ਹਰਜੀਤ ਭਾਈ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸ ਮੱਝ ਤੋਂ ਕਰ ਲਈਏ।
ਹਾਂਜੀ ਸੰਧੂ ਸਾਹਿਬ। ਹਾਂਜੀ ਹਾਂਜੀ।
ਤੇ ਕੀ ਡਿਟੇਲ ਹੈ ਇਹਦੀ, ਸੂਆ ਕਿੰਨਵਾਂ ਕੇ ਸੂਣ ਵਾਲੀ ਹੈ?
ਸੰਧੂ ਸਾਹਿਬ, ਨੀਲੀ ਰਾਵੀ ਦੀ ਮੱਝ ਆ, ਸੂਆ ਵੀਰ ਕੋਈ ਤੀਜਾ ਗਿਣ ਲੇ, ਚੌਥਾ ਗਿਣ ਲੇ, ਆਪਣੀ ਸਮਝ ਲਾਵੇ।
ਹਾਂ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਆਪਾਂ ਤੀਜੇ ਸੂਏ ਦੇ ਵਿੱਚ ਲਈ ਆ, ਵੀਰ ਕੋਈ ਚੌਥਾ ਵੀ ਗਿਣ ਲਿਆ, ਆਪਾਂ ਨੂੰ ਕੋਈ ਇਹਦੇ 'ਚ ਹੈ ਨਹੀਂ ਇਤਰਾਜ਼।
ਹਾਂ, ਠੀਕ ਹੈ ਜੀ।
ਤੇ ਬਾਕੀ ਤੁਸੀਂ ਵੇਖ ਲਓ ਵੀ ਥੱਲੇ ਵਜਨ ਵੱਟਾ ਕਿੰਨਾ ਕਰਮ ਵਾਲੀ ਦਾ, ਤੇ ਵੰਡਾ ਵੰਡਾ ਬਹੁਤ ਸੋਹਣੀਆਂ।
ਹੂੰ ਆ ਲਓ ਦੋਸਤੋ, ਵਜਨ ਲੋਡ ਪੂਰਾ, ਹੈਵੀ ਬਾਡੀ weight ਆ, ਵਜਨ ਲੋਡ ਪੂਰਾ, ਠੀਕ ਆ ਜੀ। ਚੌੜੇ ਪਿੱਠ ਪੁੜੇ ਤੋਂ, ਠੀਕ ਆ। ਤੇ ਨਿੱਗਰ ਤੁਸੀਂ ਵੇਖ ਸਕਦੇ ਜੇ ਕਾਫੀ ਆ, ਤੇ ਹੈ ਵੀ ਨੀਲੀ ਆ। ਚਾਰੇ ਖੁਰ ਧੋਤੇ, ਅਗਲੇ ਪੈਰਾਂ ਤੇ ਜਵਾਬ ਆ, ਮਗਰਲੇ ਖੁਰ ਗਿੱਠ ਗਿੱਠ ਡੇਢ ਡੇਢ ਗਿੱਠ ਧੋਤੇ ਆ।
ਹਾਂਜੀ,
ਤੇ ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਮੱਥੇ ਬੱਲ, ਅੱਖ ਬਿੱਲੀ ਮਨਕਣੀ ਆ।
ਗਿੱਠ ਗਿੱਠ ਤੇ ਸੰਧੂ ਸਾਹਿਬ ਇਹਦਾ ਥਣ ਲੱਗਾ ਵਾ।
ਆਹ ਲਓ ਜੀ।
ਮੇਰਾ ਗਾਲਲਾ ਥਣ ਤੇ ਦੂਜੇ ਬੰਨੇ ਆ ਕੇ ਫੜਨਾ ਪੈਣਾ, ਮੇਰਾ ਨਿੱਕੀ ਬਾਂਹ ਵਾਲਾ ਵੀਰ ਹੋਇਆ ਤੇ।
ਹਾਂ, ਨਹੀਂ ਚੰਗੀਆਂ ਵਿਰਲਾ ਪੁਰਲਾ ਸਪੈਸ਼ਲ ਨੇ।
ਹਾਂ, ਬਹੁਤ ਸੋਹਣੀਆਂ ਵਿਕਣ ਲੱਗੀ। ਹਾਂ
ਅੱਛਾ ਹਰਜੀਤ, ਸਮਾਂ ਕੱਢਦੀ ਹੈ ਵੀਰ, ਕਿੰਨੇ ਕੁ ਦਿਨ ਬਾਕੀ ਹੋਣਗੇ?
ਸੰਧੂ ਸਾਹਿਬ, ਇਹਨੇ ਦਿਨ 5-7 ਲੈ ਹੀ ਜਾਣੇ ਆ। ਬਾਕੀ ਚਲੋ ਵੀਰ ਕੋਈ ਆਪਣਾ ਕੀ ਕਹਿੰਦੇ ਸਫ਼ਰ 'ਚ ਜਾ ਕੇ ਪਹਿਲਾਂ ਵੀ ਸੂ ਸਕਦੀ ਆ, ਪਰ 5-7 ਦਿਨ ਨਾਰਮਲ ਕੱਢਦੀ ਆ ਉਦਾਂ।
5-7। ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, 5-7 ਕੁ ਦਿਨ ਹਜੇ ਲੈ ਜੂ ਕਰਮਾਂ ਵਾਲੀ।
ਤੇ ਸੰਧੂ ਸਾਹਿਬ, ਇਹਦੀ ਆਪਾਂ ਨੂੰ 16 ਲੀਟਰ 17 ਲੀਟਰ ਦੀ ਆਵਾਜ਼ ਆਈ ਪਿੱਛੋਂ।
ਅੱਛਾ ਜੀ।
ਠੀਕ ਹੈ ਜੀ, ਇਹ 16-17 ਲੀਟਰ ਨੇ ਨਾਰਮਲ ਚਵਾਈ ਕਰਾਈ ਆ ਜਿੱਥੋਂ ਖਰੀਦੀ ਆ ਜੀ।
ਜਿੱਥੋਂ ਖਰੀਦੀ ਆਪਾਂ। ਠੀਕ ਹੈ ਜੀ।
ਬਾਕੀ ਅੱਗੇ ਵੀਰ ਆਪਣੀ ਵੀਰ ਕੋਈ ਸਮਝ ਲਾਵੇ ਤੇ ਅੱਗੇ ਆਪਣੀ ਸੇਵਾ ਦਾ ਕੰਮ ਆ, ਕਿਉਂਕਿ ਆਪਾਂ ਗੱਭਣ ਦੇ ਰਹੇ ਆ ਤੇ ਬਾਅਦ ਵਿੱਚ ਵੀਰ ਆਖੀ ਯਾਰ ਇਹਨੇ 16 ਕੱਢਿਆ ਨਹੀਂ, ਤੁਹਾਡੀ ਸੇਵਾ ਉਹ ਤੁਸੀਂ ਆਪਣੀ ਨਰਕ ਪਰਖ ਕਰਕੇ ਫਿਰ ਲੈ ਕੇ ਜਾਣੀ।
ਹਾਂ, ਵੀ ਆਪਦੀ ਸਮਝ ਵੇਖਣ ਵੀ ਜੋ ਪਿੱਛੋਂ ਦੱਸਿਆ, ਚਲੋ ਉਹਨਾਂ ਨੇ ਕੋਈ ਹੋ ਸਕਦਾ ਕਿਲੋ ਖੰਡ 2 ਕਿਲੋ ਵੱਧ ਦੱਸਿਆ ਹੋਵੇ।
ਹਾਂਜੀ, ਸਮਝ ਵੇਖਣਾ ਜੀ। ਹਾਂਜੀ ਹਾਂਜੀ ਹਾਂਜੀ
ਬਾਕੀ ਮੱਝ ਹੈ ਵੀ ਵਜਨ ਵਾਲੀ ਆ, ਵਜਨ ਲੋਡ ਪੂਰਾ।
ਹਾਂਜੀ।
ਲਿਆਓ ਖੋਲ ਕੇ ਦਿਖਾ ਦਿੰਦੇ ਹਾਂ।
ਬਾਕੀ ਇਹਨਾਂ ਦੁੱਧ ਵੀਰੇ ਨੂੰ ਆਂਦਾ ਹੀ ਕੁਛ ਨਹੀਂ ਆ। ਰਾਜੂ ਖੋਲ ਕੇ ਬਾਹਰ ਲੈ
ਲੋ ਦੋਸਤੋ, ਵਜਨ ਲੋਡ ਪੂਰਾ, ਪਲੀ ਪਲੋਸੀ ਪੂਰੀ ਆ, ਠੀਕ ਆ ਜੀ। ਤੇ ਮਧਰੀ ਡੌਲੀ ਦੀ ਆ, ਮਧਰੀ ਗੋਡੀ ਦੀ ਆ ਤੇ ਪਤਲੇ ਪਿੰਡੇ ਦੇ ਵਿੱਚ ਆ ਤੇ ਨੀਲੀ ਦੀ ਮੱਝ ਆ। ਬਹੁਤ ਵੀਰ ਲਾਈਕ ਕਰਦੇ ਆ, ਪਸੰਦ ਕਰਦੇ ਆ। ਬਾਕੀ ਕਰਮਾਂ ਵਾਲੀ ਥੱਲੋਂ ਕਾਫੀ ਖੁੱਲਣ ਡਈ ਆ, ਅਜੇ 5-6 ਦਿਨ ਜੇਕਰ ਕੱਢ ਗਈ ਤੇ ਤਿਆਰੀ ਸੋਹਣੀ ਕਰ ਰਹੀ ਹੈ, ਠੀਕ ਹੈ ਜੀ। ਆ ਦੇਖੋ, ਠੀਕ ਆ, ਸਟਰਕਚਰ ਕਾਫੀ ਸੋਹਣਾ ਦੋਸਤੋ, ਸਿੰਗਲ ਹੱਡੀ ਦੀ ਆ, ਨੀਲੀ ਦੀ ਮੱਝ ਆ। ਬਾਕੀ ਅੱਗੇ ਕਿਸੇ ਵੀਰ ਨੇ ਬਰੀਡ ਤੇ ਵੀ ਤੁਸੀਂ ਕੰਮ ਕਰਨਾ ਤੇ ਚੰਗੇ ਸੋਹਣੇ ਬੱਚੇ ਲੈ ਸਕਦੇ ਆ। ਫਿਲਹਾਲ ਹੁਣ ਕਿਸ ਸੀਮਨ ਤੋਂ ਜਾਂ ਕਿਸ ਮਾਲੀ ਤੋਂ ਗੱਭਣ, ਉਹ ਸਮਾਂ ਹੀ ਦੱਸੂਗਾ ਕਿਹੋ ਜਿਹਾ ਬੱਚਾ ਆਉਂਦਾ, ਠੀਕ ਆ। ਬਾਕੀ ਹੈ ਗੱਭਣ, ਟਿੱਪਣ ਤੋਪਣ ਆਪਾਂ ਵੀਰ ਹਰਜੀਤ ਤੋਂ ਪੁੱਛ ਲੈਂਦੇ ਆ ਵੀ ਕਿੱਦਾਂ ਦੀ ਆ। ਅੱਛਾ ਹਰਜੀਤ, ਬਾਕੀ ਟਿੱਪਣ ਤੋਪਣ ਤਸੱਲੀ ਆ?
ਸੰਧੂ ਸਾਹਿਬ ਐ ਰੂ ਵਰਗੀ ਪੋਲੀ ਆ।
ਅੱਛਾ ਜੀ,
ਹਾਂਜੀ, ਚਾਰਾਂ ਨੂੰ ਐ ਭਮਰਾ ਕੇ ਵੇਖੀ, ਐ ਰੂ ਵਰਗੀ ਪੋਲੀ ਆ।
ਲਓ ਜੀ।
ਬਾਕੀ ਸੰਧੂ ਸਾਹਿਬ ਜਿਹੜੇ ਕਿ ਵੀਰ ਭਰਾ ਨੇ ਬਰੀਡ ਦੇ ਕੰਮ ਕਰਨ ਉਹਦੇ ਤੇ ਇਹ ਸੋਨਾ ਜੂਏ।
ਵੀ ਚੰਗੇ ਬੱਚੇ ਲੈ ਸਕਦਾ ਕੋਈ ਵੀਰ।
ਹਾਂ, ਚੰਗੇ ਬੱਚੇ, ਬਹੁਤ ਵਧੀਆ ਬੱਚੇ ਲੈ ਸਕਦਾ।
ਹਾਂ, ਲਓ ਵੀ ਭਰਾਵੋ, ਠੀਕ ਆ। ਤੇ ਚੰਗਾ ਰਵਾ ਦੋਸਤੋ। ਬਾਕੀ ਅੱਗੇ ਦੁੱਧ ਚੰਗੇ ਦੀ ਉਮੀਦ ਕਰ ਸਕਦੇ ਆ, ਜਿਹੋ ਜੀ ਦੇਖਾ ਜਿਹੋ ਦੇ ਵਿਖਾਲਾ ਕਰਮਾਂ ਵਾਲੀ ਤਿਆਰ ਕਰਦੀ ਪਈ ਆ, ਸੋਹਣੇ ਦੁੱਧ ਦੀ ਆਪਾਂ ਉਮੀਦ ਕਰ ਸਕਦੇ ਆ, ਠੀਕ ਆ ਜੀ। ਵਜਨ ਲੋਡ ਵਾਲੀ ਆ ਪੂਰੀ ਕਰਮਾਂ ਵਾਲੀ। ਤੇ ਹਰਜੀਤ ਭਾਈ ਕੀ ਮੁੱਲ ਕਰਦੇ ਹੁੰਦਾ?
ਸੰਧੂ ਸਾਹਿਬ ਇਹਦਾ ਲੱਖ ਲੱਖ ਤੋਂ ਬਾਹਰ ਵੀ ਚੱਲੀ ਜਾਂਦਾ ਕੰਮ, ਕਿਉਂਕਿ ਜਿਹੜੇ ਹਿਸਾਬ ਨਾਲ ਹੈਗੀ ਆ, ਆਪਾਂ ਮੁੱਲ ਇਹਦਾ 97,000 ਕਰਦੇ, ਮਾਣ ਤਾਨ ਕਰਾਂਗੇ।
97 ਚੋਂ।
ਹਾਂਜੀ,
ਲਓ ਜੀ, 97,000 ਦੇ ਵਿੱਚੋਂ ਦੋਸਤੋ ਛੋਟ ਛੱਪਾ ਮਾਨਤਨ ਹੋਊਗਾ। ਬਾਕੀ ਚੰਗੀ ਡਬਲ ਮੱਝ ਆ, ਰਾਜੀ ਆ, ਵਜਨ ਲੋਡ ਪੂਰਾ, ਠੀਕ ਆ। ਤੇ ਦੁੱਧ ਵੀ ਸੋਹਣੇ ਦੀ ਉਮੀਦ ਕਰ ਸਕਦੇ ਆਪਾਂ, ਚੰਗਾ ਦੁੱਧ ਚਵਾ ਦੂਗੀ ਕਰਮਾਂ ਵਾਲੀ, ਠੀਕ ਆ।
ਸਾਈਡ ਤੇ ਇਧਰ।
ਤੇ ਇਸ ਤੋਂ ਬਾਅਦ ਹਰਜੀਤ ਭਾਈ ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆ ਖੜੀ ਆ ਆਪਣੇ ਕੋਲ ਮੱਝ।
ਹਾਂਜੀ ਵੀਰ ਜੀ, ਇਹਦਾ ਵੀਰ ਸੂਆ ਪ੍ਰੋਪਰ ਤੀਜਾ, ਆਪਾਂ ਪਿੰਡੋਂ ਹੀ ਲਈ ਆ ਆਪਣੇ, ਤੇ ਹੈ ਵੀ ਪਤਲੀ ਚਮੜੀ ਦੀ ਆ, ਬਹੁਤ ਸੋਹਣੀ ਆ।
ਹਾਂਜੀ। ਅੱਛਾ ਜੀ।
ਨੀਲੀ ਦਾ ਪਾਕੇ ਵੀ ਰੱਖਦੀ ਆ ਤੇ ਕੋਈ ਮਤਲਬ ਆ ਇਹਦਾ ਸਿਸਟਮ ਮਿਕਸ ਜਿਹਾ, ਕੋਈ ਮੋਹਰਾ ਦਾ ਭਰਾਵੇ ਤੇ ਮੋਹਰਾ ਦਾ ਬੱਚਾ ਦੇ ਦੂਗੀ, ਨੀਲੀ ਦੇ ਭਰਾਵੇ ਤੇ ਨੀਲੀ ਵੱਲ ਵੀ ਆ ਜੂਗੀ।
ਅੱਛਾ ਜੀ। ਹਾਂ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ ਜੀ। ਤੇ ਬਾਕੀ ਸੰਧੂ ਸਾਹਿਬ ਇੱਕ ਇਹਦੀ ਹੈ ਵੀ ਗਾਲੇ ਜਿਹੜੇ ਆ ਪੈਰ ਆ ਉਹਨਾਂ 'ਚ ਖੁੰਭ ਆ।
ਅੱਛਾ ਜੀ, ਠੀਕ।
ਹਾਂਜੀ, ਉਹ ਆਪਾਂ ਮੈਂਸ਼ਨ ਕਰ ਦਈਏ, ਕੋਈ ਵੀਰ ਭਰਾ ਨੇ ਦੂਰੋਂ ਨੇੜੇ ਆਉਣਾ ਵਾ ਤੇ
ਮਤਲਬ ਭਾਵ ਕੀ ਬੈਕ ਸਾਈਡ ਤੋਂ ਲੱਤ ਖੜ ਕੇ ਖੜਦੀ ਆ, ਖੜਨੀ ਥੋੜੀ ਜਿਹੀ ਜਿਵੇਂ ਬੈਂਡ ਹੁੰਦਾ ਬੈਕ ਸਾਈਡ ਤੋਂ ਹਨਾ, ਅਗਲੀਆਂ ਲੱਤਾਂ ਦੋਨੋਂ ਇਸੇ ਤਰ੍ਹਾਂ ਹੀ ਹਨਾ।
ਹਾਂ ਇਦਾਂ ਖੜਦੀ ਆ ਜੀ। ਹਾਂਜੀ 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 ਜੀ ਜੀ, ਦੋਨੋਂ ਇਸ ਤਰ੍ਹਾਂ ਜੀ।
ਠੀਕ ਹੈ ਜੀ।
ਬਹਿਣ 'ਚ, ਉੱਠਣ 'ਚ, ਚੱਲਣ 'ਚ ਕੋਈ ਪ੍ਰੋਬਲਮ ਨਹੀਂ ਆ, ਖੜਨੀ ਨਹੀਂ ਇਦਾਂ।
ਲਓ ਦੋਸਤੋ, ਖਲੋਤ ਥੋੜੀ ਖੜਨੀ ਇਸ ਤਰ੍ਹਾਂ ਆ ਪਸ਼ੂਆਂ ਦੀ। ਬਾਕੀ ਤੋਰੇ ਤੋਂ ਵੀ ਜਿਵੇਂ ਪਸ਼ੂ ਥੋੜੀ ਲੱਤ ਜਿਹੀ ਅੱਗੋਂ ਮਾਰਦੇ ਆ ਨਾ, ਉਸ ਤਰ੍ਹਾਂ ਦਾ ਲੱਤਾਂ ਦਾ ਲੈਗ ਦਾ ਸਟਰਕਚਰ।
ਬਾਕੀ ਸੰਧੂ ਸਾਹਿਬ ਥੱਲਾ ਵੇਖੋ ਕਿਧਰ ਨੂੰ ਆ, ਢਿੱਲਾਂ ਵੇਖੋ ਇਹਦੀਆਂ ਤੇ ਥੱਲਾ ਵੇਖੋ ਕਿਧਰ ਨੂੰ ਖੰਡ ਡਈ।
ਚੰਗਾ ਝੋਲ ਝਾਲ ਹੈ।
ਐ ਝੋਲ ਚਾਲ ਚੰਗਾ, ਬਾਕੀ ਠੰਡੀ ਸੀਲ ਆ, ਜਿਵੇਂ ਮਰਜ਼ੀ ਕੋਈ
ਲੈ ਹੈ ਗਾਉਂ ਨੂੰ ਵੀ ਪਿੱਛੇ ਛੱਡ ਗਈ ਹਰਜੀਤ ਸਿੰਘ ਇਹ ਤਾਂ।
ਗਾਵਾਂ ਨਾਲ ਪਿੱਛੇ ਛੱਡਣੀ ਹੈ। ਤੇ ਬਾਕੀ ਸੰਧੂ ਸਾਹਿਬ ਇਹ ਬਹਾਨੇ ਵੱਲੋਂ ਵੀ ਗਾਵਾਂ ਨੂੰ ਪਿੱਛੇ ਛੱਡੂਗੀ।
ਹਾਂ
ਹਾਂਜੀ, ਜਿਹੜੇ ਹਿਸਾਬ ਨਾਲ ਢਿੱਲਾ ਵਾ, ਜਿਹੜੇ ਹਿਸਾਬ ਨਾਲ ਥੱਲੇ ਖੁੱਲਾ ਕੰਮ ਰੱਖਿਆ ਨੇ, ਇਹ ਗਾਵਾਂ ਨੂੰ ਛੱਡੂ ਪਿੱਛੇ ਬਹਾਨੇ ਚੋਂ ਵੀ।
ਹਾਂ ਠੀਕ ਹੈ ਜੀ। ਅੱਛਾ, ਤਿੱਪਣ ਹੁਣ ਬੌਲਾ ਭੰਨ ਗਈ ਕਿ ਸ਼ਹਿਦ ਹੀ ਹੁੰਦਾ ਜੀ?
ਨਹੀਂ, ਇਹ ਸੰਧੂ ਸਾਹਿਬ ਸ਼ਾਇਦ ਹੀ ਆਉਂਦਾ ਜੀ।
ਠੀਕ ਹੈ ਜੀ।
ਹਾਂ, ਅਜੇ ਮਤਲਬ ਕੋਈ 8 ਲੈ ਜੇ, 10 ਲੈ ਜੇ, 5 ਲੈ ਜੇ, ਇਹ ਹੁਣ ਰੱਬ ਦੇ ਹੱਥ ਵਾਸਿਆ।
ਹਾਂ, ਸੂਆ ਤੀਜਾ ਜਿਹੜਾ ਓਰੀਜਨਲ ਹੈ।
ਸੂਆ ਪ੍ਰੋਪਰ ਤੀਜਾ ਜੀ। ਹਾਂਜੀ, ਓਰੀਜਨਲ।
ਠੀਕ ਹੈ ਜੀ।
ਆਹ ਖੋਲ ਦੇ
ਲਓ ਦੋਸਤੋ, ਸੂਆ ਤੀਜਾ, ਪੁੜੇ ਪਾੜੇ ਕਰਮਾਂ ਨੇ ਨਵਾਏ ਆ। ਨਵੀਂ ਥਾਂ ਤੇ ਜਾ ਕੇ ਪਸ਼ੂ ਸਦਾ ਸਫ਼ਰ 'ਚ ਸੂ ਵੀ ਸਕਦਾ ਦੂਜੇ ਤੀਜੇ ਦਿਨ, ਤੇ ਵੈਸੇ ਕੱਢ ਜੇ 2-4 ਦਿਨ ਕੱਢ ਵੀ ਜਾਊਗੀ ਕਰਮਾਂ ਵਾਲੀ। ਚੌੜੇ ਪਿੱਠ ਪੁੜੇ ਦੇ ਵਿੱਚ ਆ, ਪਤਲੇ ਚੰਮ ਦੇ ਵਿੱਚ ਆ, ਪਤਲੀ ਬਿਲਕੁਲ ਐਨ ਚਮੜੀ ਆ, ਠੀਕ ਆ। ਤੇ ਸਿੰਗਾ ਸੁੰਗਾ ਦੀ ਬਣਤਰ ਬਹੁਤ ਸੋਹਣੀ।
ਸੰਧੂ ਸਾਹਿਬ, ਆਵਾਜ਼ ਇਹਦੀ ਆਪਾਂ ਨੂੰ 15 ਤੋਂ ਪਲੱਸ ਹੀ ਆਈ ਹੈ ਜੀ।
ਅੱਛਾ ਜੀ, ਲਓ ਜੀ।
ਹਾਂਜੀ
ਵੈਸੇ ਜਿੱਡਾ ਬਖਾਲਾ ਬਖੂਲਾ ਕਰਮਾਂ ਵਾਲੀ ਦਾ ਦੁੱਧ ਵੈਸੇ ਭਰਨਾ ਚਾਹੀਦਾ ਇਹਦਾ।
ਸੰਧੂ ਸਾਹਿਬ, ਗਾਂ ਨੂੰ ਵੇਖੋ ਕਿੱਥੋਂ ਤੱਕ ਗਈ ਏ।
ਹਾਂ, ਲਓ ਵੀ ਭਰਾਵੋ, ਇਹ ਮੱਝ ਤੀਜਾ ਸੂਆ ਸੂਣੀ ਆ ਤੇ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ। ਕੋਈ 4 ਦਿਨ 5 ਦਿਨ ਸਮਾਂ ਲੈ ਕੇ ਜਾ ਵੀ ਸਕਦੀ ਆ, ਠੀਕ ਹੈ ਜੀ। ਆਲਮੋਸਟ ਤਿਆਰੀ ਵੀ ਕੰਪਲੀਟ ਹੀ ਆ, ਹੋ ਸਕਦਾ ਵੀ ਦੂਜੇ ਤੀਜੇ ਦਿਨ ਪਸ਼ੂ ਜਾਂਦਿਆਂ ਵੀ ਸੂਬੇ ਸਫ਼ਰ 'ਚ। ਬਾਕੀ ਚੰਗੇ ਸੋਹਣੇ ਢਾਂਚੇ ਦੀ ਆ, ਠੀਕ ਆ ਜੀ। ਵੱਡਾ ਸਰੀਰਕ ਢਾਂਚਾ, ਚੌੜੇ ਪਿੱਠ ਪੁੜੇ ਦੀ ਆ ਤੇ ਮਧਰੀ ਡੌਲੀ ਦੇ ਵਿੱਚ ਆ। ਤੇ ਇੱਕ ਤੁਹਾਨੂੰ ਵੀਰ ਨੇ ਦੱਸ ਹੀ ਦਿੱਤਾ ਸੀ, ਬਾਕੀ ਇੱਕ ਵਾਰੀ ਤੋਰਾ ਤੁਸੀਂ ਵੇਖ ਕੇ ਜ਼ਰੂਰ ਚੈੱਕ ਕਰ ਸਕਦੇ ਆ ਆਪਦੇ, ਠੀਕ ਹੈ ਜੀ। ਹਾਂ, ਠੀਕ ਆ। ਹਾਈਟ ਮੀਡੀਅਮ ਪਰ ਹੈ ਡਬਲ ਆ ਪੂਰੀ, ਠੀਕ ਹੈ ਜੀ। ਹਾਈਟ ਮੀਡੀਅਮ ਆ, ਜਿੱਡੀ ਆਪਾਂ ਪਹਿਲਾਂ ਮੱਝ ਤੁਹਾਨੂੰ ਨੀਲੀ ਦੀ ਦਿਖਾਈ ਆ ਮਧਰੀ ਡੌਲੀ ਵਾਲੀ, ਹਾਈਟ ਉਹਦੀ ਨਾ ਵਾਲੀ ਵੱਡੀ ਤੇ ਨਾ ਹੀ ਦਰਮਿਆਨੀ, ਵਿੱਚ ਵਿਚਾਲਾ ਸਾਈਜ਼ ਆ, ਪਰ ਹੈ ਡਬਲ ਆ, ਠੀਕ ਹੈ ਜੀ। ਚੌੜੀ ਪਿੱਠ ਪੁੜੇ ਤੋਂ, ਵਜਨ ਲੋਡ ਪੂਰਾ। ਲੈ ਜੀ, ਠੀਕ ਹੈ ਜੀ। ਅੱਛਾ ਹਰਜੀਤ ਭਾਈ, ਫਿਰ ਇਹਦੀ ਡਿਮਾਂਡ ਕੀ ਕਰਦੇ ਪਏ ਆ?
ਸੰਧੂ ਸਾਹਿਬ ਇਹਦੀ ਡਿਮਾਂਡ ਜੋ ਮਰਜ਼ੀ ਕਰੀ ਜਾਈਏ,
ਹਾਂਜੀ,
85,000 ਦੇ ਦੇਵਾਂਗੇ ਮੱਝ।
ਲੈਣ ਦੇਣ ਜੈਸ ਨੂੰ।
ਯੈਸ ਨੋ ਜੀ, ਥੋੜਾ ਬਹੁਤ ਮਾਨਤਾਨ ਕਰਾਂਗੇ ਉਹ ਚੋਂ 85,000।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, 85,000 ਦੀ ਇਹ ਤੁਹਾਨੂੰ ਮੱਝ ਮਿਲ ਜੂਗੀ। ਵਿੱਚੋਂ ਛੋਟ ਛੱਪੇ ਆ ਮੌਕੇ ਤੇ ਹੋ ਜਾਣਗੇ, ਠੀਕ ਹੈ ਜੀ। ਜਿਹੜਾ ਵੀ ਐਨੀਮਲ ਖਰੀਦੋਗੇ ਵਿੱਚੋਂ ਛੋਟ ਛੱਪੇ ਆ, ਮਾਨਤਾਨ ਹਰ ਇੱਕ ਪਸ਼ੂ ਦੇ ਵਿੱਚੋਂ ਹੋ ਜਾਊਗਾ, ਠੀਕ ਹੈ। ਇਸ ਕਰਕੇ ਆਓ, ਆਪਣੀ ਨਰਖ ਪਰਖ ਕਰੋ, ਤਸੱਲੀ ਕਰੋ, ਅੱਖੀਂ ਦੇਖ ਲਓ, ਠੀਕ ਆ। ਮਾਨਤਾਨ ਹੋ ਜਾਊਗਾ ਜਿੰਨਾ ਵੀ ਕਿਸੇ ਵੀਰ ਨੇ ਕਰਾਉਣਾ, ਪਿਆਰ ਮੁਹੱਬਤ ਜਿੰਨਾ ਵੀ ਵਿੱਚੋਂ ਛੋਟ ਛੱਪੇ ਆ ਉਹਨੇ ਹੁੰਦੇ ਰਹਿੰਦੇ ਆ, ਠੀਕ ਆ। ਇਸ ਤੋਂ ਬਾਅਦ ਹਰਜੀਤ ਆਪਣੇ ਕੋਲ ਜਿਹੜੀ ਆ ਗਈ ਤੀਸਰੇ ਨੰਬਰ ਤੇ ਵੀਰ, ਇਹ ਮੱਝ ਦੂਜਾ।
ਸੰਧੂ ਸਾਹਿਬ ਸੂਆ ਦੂਜਾ, ਠੀਕ ਹੈ ਜੀ।
ਓਕੇ,
ਤੇ ਸੀਲੀਆਂ ਸਾਲੀਆਂ ਵੇਖੋ ਇਹਦੀਆਂ ਵੀ ਕਰਮਾਂ ਵਾਲੀ ਦੀਆਂ,
ਆ ਲਓ ਜੀ।
ਦਿਨ ਕੱਢਦੀ ਆ ਜੇ,
ਲਓ ਵੀ ਭਰਾਵੋ, ਠੀਕ ਆ।
4 ਕੱਢ ਜੇ, 5 ਕੱਢ ਜੇ।
ਸੋ 4 ਦਿਨ 5 ਕੁ ਦਿਨ ਹਜੇ ਸਮਾਂ ਲੈਂਦੀ ਆ। ਆਹ ਇੱਕ ਵਾਰੀ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਈਏ ਆਪਾਂ, ਆਹ ਵੇਖ ਕੇ ਚੈੱਕ ਕਰੋ, ਠੀਕ ਆ।
ਕੰਨੀ ਵਾਲੇ ਬਰਾਬਰ ਕੀਤੇ ਸੰਧੂ ਸਾਹਿਬ ਨੇ ਜੀ।
ਅੱਛਾ ਜੀ, ਠੀਕ ਹੈ, ਜਵਾਨ ਹੋ ਗਈ ਹੈ।
ਹਾਂਜੀ ਹਾਂਜੀ, ਜਵਾਨ ਹੋ ਗਈ।
ਠੀਕ ਆ। ਤੇ ਹਰਜੀਤ ਇੱਕ ਵਾਰੀ ਫੇਰ ਦੱਸ ਦੇਗਾ ਸਮਾਂ, ਹਫਤਾ ਲੈ ਜੂ ਖੰਡ ਹਜੇ ਹਫਤਾ ਕੁ?
ਹਫਤਾ ਲੈ ਜਾਣਾ ਸੰਧੂ ਸਾਹਿਬ ਨੇ।
ਠੀਕ ਹੈ।
ਹਾਂਜੀ।
ਤੇ ਚਾਰੇ ਥਣ ਆਪਣੀ ਤਸੱਲੀ ਆ, ਤਿੱਪਣ ਟੁੱਪਣ ਕੋਈ ਭਾਰ ਪਿੱਛਾ ਦੂਜਾ ਤੀਜਾ?
ਤਿੱਪਣ ਦੀ ਐ ਓਕੇ ਵੀਰ। ਜੇ ਕੋਈ ਵੀਰ ਭਰਾ ਖੜਦਾ ਵਾ, ਕੋਈ ਚੱਕਰ ਨਹੀਂ ਇਦਾਂ ਦੀ।
ਹਾਂ।
ਕੋਈ ਵੀਰ ਭਰਾ ਖੜਦਾ ਵਾ, ਗੱਡੀ ਚਲਾਉਣ ਤੋਂ ਪਹਿਲਾਂ ਆਪਦੀ ਤਿੱਪ ਕੇ ਘਰੇ ਤਸੱਲੀ ਕਰੇ। ਜੇ ਆਨਲਾਈਨ ਮੰਗਾਉਂਦਾ ਕੋਈ, ਚਲੋ ਜਿਹਨੇ ਘਰੋਂ ਖੜਨੀ ਤਿੱਪ ਕੇ ਲੈ ਕੇ ਜਾਵੇ।
ਹਾਂ,
ਜੇ ਕੋਈ ਵੀਰ ਆਨਲਾਈਨ ਸਾਈ ਪਾਉਂਦਾ ਜਾਂ ਮੰਗਵਾਉਂਦਾ ਵਾ, ਤੇ ਵੀਰੇ ਗੱਡੀ ਚਲਾਉਣ ਤੋਂ ਪਹਿਲਾਂ ਆਪਦੀ ਐ ਤਿੱਪ ਕੇ ਤਸੱਲੀ ਕਰੇ। ਨਹੀਂ ਤਿੱਪਣ ਪਾਸ ਹੁੰਦੀ, ਉਸੇ ਗੱਡੀ 'ਚ ਵਾਪਸ ਘੱਲ ਦੇ। ਲੱਥਣ ਤੋਂ ਬਾਅਦ ਵੀਰੇ 2 ਘੰਟਿਆਂ ਦੀ ਵੀ ਬਾਅਦ ਗਰੰਟੀ ਕੋਈ ਨਹੀਂ ਆਪਣੀ ਦੀ ਕਿਸੇ ਚੀਜ਼ ਦੀ।
ਠੀਕ ਹੈ, ਠੀਕ ਹੈ ਜੀ,
ਕੋਈ ਗੱਡੀ ਜਿਹੜੀ ਤਸੱਲੀ ਕਰ ਲਈ ਆ, ਉਹਦੀ ਆਪਣੀ ਰੀਨਾ ਘਰੇ ਰੱਖ ਕੇ ਤਸੱਲੀ ਕਰੇ।
ਠੀਕ ਹੈ ਜੀ।
ਵਿਰਲ ਬਹੁਤ ਸੋਹਣਾ ਲੱਗਾ।
ਹੈ ਇਹ ਵੀ ਠੰਡੀ ਧੀਰੀ ਹੈ ਵੈਸੇ ਕਰਮਾਂ ਵਾਲੀ।
ਐ ਠੰਡੀ ਤੇਰੀ ਸੰਧੂ ਸਾਹਿਬ, ਭਾਵੇਂ ਹੁਣੇ ਥੱਲੇ ਬਹਿ ਜਾਵੇ।
ਲਓ ਜੀ, ਤਾਂ ਦੋਸਤੋ ਇਹ ਵੀ ਝੋਟੀ ਦੂਜਾ ਸੂਆ ਸੂਣੀ ਹੈ, ਖੋਲ ਕੇ ਤੁਹਾਨੂੰ ਇਹ ਵੀ ਤਸੱਲੀ ਨਾਲ ਆਪਾਂ ਤੋੜ ਕੇ ਦਿਖਾ ਦਿੰਨੇ ਆ। ਆ ਲਿਓ ਜੀ, ਠੀਕ ਆ।
ਇਧਰ ਆ ਰਾਜੂ ਖੋਲੇ ਨੂੰ
ਸੋ ਹਾਈਟ ਵੀ ਚੰਗੀ ਆ, ਸੋਹਣੀ ਹਾਈਟ ਦੇ ਵਿੱਚ ਆ, ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ। ਮੱਝਾਂ ਵੈਸੇ ਦੋਸਤੋ ਜਿਹੜੀਆਂ ਤਿੰਨੇ ਆ ਇੱਕੋ ਜਿਹੀ ਹਾਈਟ ਦੀਆਂ ਨੇ ਮਾਲਕ ਨਾਲ, ਠੀਕ ਆ ਜੀ। ਨਾ ਬਾਹਲੀਆਂ ਵੱਡੀਆਂ ਤੇ ਨਾ ਹੀ ਦਰਮਿਆਨੀਆਂ ਛੋਟੀਆਂ, ਵਿਚਲੇ ਸਾਈਜ਼ ਆ। ਮੋਸਟਲੀ ਆਪਾਂ ਐਡੀਆਂ ਮੱਝਾਂ ਨਾਰਮਲ ਦੇਖਦੇ ਦੇਖਦੇ ਆ, ਜਿੰਨਾ ਕੁ ਨਾਰਮਲ ਸਾਈਜ਼ ਹੋਣਾ ਚਾਹੀਦਾ, ਠੀਕ ਆ ਜੀ। ਵੱਡੀਆਂ ਵੀ ਜਾਪਦੀਆਂ ਨੇ ਕਿਉਂਕਿ ਰਾਜੀ ਆ, ਵਜਨ ਲੋਡ ਪੂਰਾ ਇਹਨਾਂ ਮੱਝਾਂ ਦਾ। ਆਹ ਝੋਟੀ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਜੀ, ਠੀਕ ਆ ਜੀ। ਸੋ ਲਾਏ ਬਣਾਏ ਪਈ ਹੈ ਭਰਾਵੋ, ਹਫਤਾ ਲੈ ਜੇ ਖੰਡ ਸਮਾਂ, ਹਫਤਾ 8 ਦਿਨ 10 ਦਿਨ ਲੈ ਜੇ, ਓਨਾ ਹੀ ਚੰਗਾ। ਕਰਮ ਵਾਲੀ ਸੋਹਣਾ ਥੱਲੋਂ ਵਿਖਾਲਾ ਤਿਆਰ ਕਰ ਲੂਗੀ।
ਪੀੜੀ ਕਰ
ਮੁੱਠੀ ਥਣ ਆ, ਇੱਕੋ ਜਿਹਾ ਲੇਵਾ ਆ, ਤੁਸੀਂ ਵੇਖ ਸਕਦੇ ਹੋ, ਠੀਕ ਆ। ਅੱਛਾ ਹਰਜੀਤ ਬਾਈ, ਫਿਰ ਲੈਣ ਦੇਣ ਦਾ ਕੀ ਰਹੂਗਾ?
ਸੰਧੂ ਸਾਹਿਬ, ਨਵੀਂ ਮੱਝ ਆ, 86,000 ਰੁਪਈਆ।
86,000।
ਹਾਂਜੀ, ਉਹਦੇ ਚੋਂ ਮਾਣ ਤਾਨ ਥੋੜਾ ਬਹੁਤ ਇਹ ਆਏ ਗਿਆ ਵੀਰ ਭਰਾ ਦਾ, ਜ਼ਿਆਦਾ ਨਹੀਂ ਹੋਣਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਦੋਸਤੋ 86,000 ਦੇ ਵਿੱਚੋਂ ਮਾਣ ਤਾਨ, ਠੀਕ ਆ। ਚੰਗੀ ਆ, ਸਿੰਗਲ ਹੱਡੀ ਦੀ, ਬਿਲਕੁਲ ਪਤਲੇ ਪਿੰਡੇ ਦੀਆਂ ਨੇ ਕਰਮਾਂ ਵਾਲੀਆਂ, ਅੱਗੇ ਸਾਲ ਪਰ ਦੁੱਧ ਪਿਆਉਣ ਵਾਲੀਆਂ ਨੇ।
ਸੰਧੂ ਸਾਹਿਬ, ਮੱਝਾਂ ਆਪਣੀਆਂ ਤਿੰਨੇ ਦੁੱਧ ਵਾਲੀਆਂ, ਮੱਝਾਂ ਤਿੰਨੇ ਦੁੱਧ ਵਾਲੀਆਂ, ਉਹਦੇ ਕਰਮ ਵਾਲੀਆਂ 15 15 16 16 ਦਾ ਪਲੱਸ ਸਾਰੇ ਥੱਲੇ ਵੀ ਦੀਦੇ ਆ।
ਹੈ ਹਾਂ, ਦੁੱਧ ਵਾਲੀਆਂ।
ਤੇ ਇਹ ਵੀ ਕਰਮ ਵਾਲੀ ਮੇਰੇ ਹਿਸਾਬ ਨਾਲ 13 14 ਤੋਂ ਚੰਗੀ ਸੇਵਾ ਤਾਂ ਨਹੀਂ ਮਰਦੀ।
ਠੀਕ ਆ, ਠੀਕ ਆ।
ਬਾਕੀ ਗਰਮੀ ਆਉਣ ਡਈ ਆ, 13 ਤੋਂ ਪਲੱਸ ਚੱਲੂਗੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਵੀ ਭਰਾਵੋ, ਇਹ ਮੱਝਾਂ ਸੀ ਵੀਰ ਹਰਜੀਤ ਸਿੰਘ ਦੇ ਕੋਲ ਤਿੰਨ, ਤੇ ਜਿਹੜੀਆਂ ਬਿਲਕੁਲ ਤਿਆਰੀ ਤੇ ਨੇ ਕਰਮ ਵਾਲੀਆਂ, ਠੀਕ ਆ ਜੀ, 5-7 7 ਦਿਨਾਂ ਤੱਕ ਸੂਣ ਵਾਲੀਆਂ ਨੇ। ਇੱਧਰ ਜਰਸੀ ਬਰੀਡ ਦੀਆਂ ਜਿਹੜੀਆਂ ਹੁਣ ਆਪਾਂ ਤੁਹਾਨੂੰ ਵਹਿੜਾਂ ਦਿਖਾਉਣ ਲੱਗੇ ਆ, ਤਿੰਨ ਹੀ ਵਹਿੜਾਂ ਨੇ, ਇੱਕ ਲਾਸਟ ਵਿੱਚ ਬੂਰੀ ਝੋਟੀ ਦਿਖਾਵਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਜੁੜੇ ਰਹੋ, ਪੂਰੀ ਇਨਫੋਰਮੇਸ਼ਨ ਮਿਲ ਜੂਗੀ ਤੁਹਾਨੂੰ। ਅੱਛਾ ਹਰਜੀਤ ਭਾਈ, ਜਿਹੜੀ ਆਹ ਵਹਿੜ ਇਹਦਾ ਕੀ ਰਿਕਾਰਡ ਡਿਟੇਲ ਆ?
ਸੰਧੂ ਸਾਹਿਬ, ਸੂਆ ਇਹਦਾ ਦੂਜਾ ਜੀ।
ਅੱਛਾ,
ਠੀਕ ਹੈ ਜੀ। ਤੇ ਬਾਕੀ ਆ ਪਿਓਰਟੀ ਵੱਲੋਂ ਵੇਖੋ ਮੜਿਆ ਨੂੰ।
ਲਓ ਜੀ, ਬਿਲਕੁਲ ਛੋਟੀ ਜਿਹੀ ਬੂਥੀ ਹੈ ਵਿੱਚ, ਬਿਲਕੁਲ ਡੂੰਘਾਈ ਉਸੇ ਤਰ੍ਹਾਂ ਅੱਖਾਂ ਦੇ ਵਿੱਚ, ਕੰਨਾਂ ਕੋਨਾਂ ਦੀ ਬਿਲਕੁਲ ਛੋਟੀ ਹੈ, ਠੀਕ ਆ ਜੀ।
ਹਾਂਜੀ, ਨਿੱਕੀ ਜੀ ਬੂਥੀ। ਹਾਂਜੀ।
ਤੇ ਆਹ ਬਰੀਡ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਜੇ, ਜਰਸੀ ਬਰੀਡ ਦੇ ਵਿੱਚ ਅਜੇ ਲੈਂਦੀ ਹੈ ਨਾ।
ਹਾਂ, ਦਿਨ ਸੰਧੂ ਸਾਹਿਬ ਨੇ 15 ਤੋਂ ਪਲੱਸ ਹੀ ਲੈ ਜਾਣੇ ਆ।
ਲਓ ਜੀ, 15 ਤੋਂ ਪਲੱਸ ਸਮਾਂ ਦੋਸਤੋ, 2 ਹਫ਼ਤੇ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ। 2 ਹਫ਼ਤੇ ਦਾ ਸਮਾਂ ਲੈ ਜੂ ਅਜੇ। ਆਹ ਲਓ, ਸੋ ਥਣ ਥਣ ਇੱਕ ਵਾਰੀ ਬਿਲਕੁਲ ਨੇੜੇ ਤੋਂ ਵੇਖ ਲਓ, ਹੱਥੀ ਚਵਾਈ ਵਾਲਾ ਮੁੱਠੀ ਮੁੱਠੀ ਥਣ ਆ, ਠੀਕ ਹੈ। ਅੱਛਾ ਹਰਜੀਤ, ਬਾਕੀ ਟਿੱਪਣ ਵੀ ਸ਼ਾਇਦ ਸ਼ੂਦ ਹੀ ਆਉਂਦਾ ਜੀ।
ਸ਼ਹਿਰ ਹੀ ਬਾਬਾ ਜੀ ਅਜੇ।
ਠੀਕ ਹੈ, ਠੀਕ ਹੈ।
ਹਾਂਜੀ, ਖੋਲ।
ਲਿਆਓ ਵੀਰ, ਖੋਲ ਕੇ ਦਿਖਾਈਏ। ਦੂਜਾ ਸੂਆ ਦੋਸਤੋ ਜਰਸੀ ਬਰੀਡ ਦੇ ਵਿੱਚ ਆ। ਸੋ ਅੱਗੇ ਜਿੱਦਾਂ ਦੀ ਰੁੱਤ ਆਉਣ ਡਈ ਉਹਦੇ ਵਿੱਚ ਕਾਫੀ ਵਾਧੇ ਬੰਦੀ ਆ, ਠੀਕ ਹੈ ਜੀ, ਕਿਉਂਕਿ ਕਿਸੇ ਤਰ੍ਹਾਂ ਦੀ ਗਰਮੀ ਨਾ ਮਨਾਉਣ ਵਾਲੇ ਪਸ਼ੂ ਆ, ਠੀਕ ਹੈ ਜੀ। ਧੁੱਪੇ ਛਾਵੇਂ ਸੱਜੇ ਖੱਬੇ ਕਰਨਾ ਤੇ ਨਾ ਗਰਮੀ ਮਨਾਉਣ ਵਾਲੇ ਪਸ਼ੂ ਆ ਤੇ ਨਾ ਹੀ ਬਹੁਤਾ ਦੁੱਧ ਡਾਊਨ ਜਾਂਦੇ ਆ। ਜਿੰਨਾ ਵੀ ਦੇਣਾ ਪਸ਼ੂ ਨੇ ਦੁੱਧ ਉੱਥੇ ਕੁ ਮੇਨਟੇਨ ਰਹੂਗਾ ਇਹਨਾਂ ਦਾ, ਠੀਕ ਹੈ ਜੀ। ਅੱਛਾ ਹਰਜੀਤ ਵੀਰੇ, ਫਿਰ ਕੀ ਡਿਮਾਂਡ ਕਰਦੇ ਆ ਜੀ?
ਇਹਦੀ ਸੰਧੂ ਸਾਹਿਬ ਡਿਮਾਂਡ ਫਿਲਹਾਲ ਤੇ ਜਿਹੜੀ ਉਹ ਬਿਲਕੁਲ ਨਾਰਮਲ ਜੀ ਆ,
ਆਹ
36,000 ਰੁਪਈਆ।
36,000, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 36,000 ਇਹਦੀ ਡਿਮਾਂਡ ਆ। ਲੈਣ ਦੇਣ ਜਿਹੜਾ ਹੈਗਾ 36,000 ਦੇ ਵਿੱਚੋਂ ਛੋਟ ਛਾਪਾ ਹੋ ਜਾਊਗਾ, ਮਾਨਤਾਨ ਜਿਹੜਾ ਉਹ 36,000 ਦੇ ਵਿੱਚੋਂ ਹੋ ਜਾਊਗਾ, 36,000, ਠੀਕ ਆ ਜੀ। ਤੇ ਤਾਜ਼ੀ ਸੂਣ ਵਾਲੀ ਕਰਮ ਵਾਲੀ ਤੇ ਮੈਨੂੰ ਤਾਂ ਸਾਲ ਭਰ ਵੇਖਣ ਦੀ ਲੋੜ ਨਹੀਂ ਵੀ ਇੱਕ ਵਾਰੀ ਪਸ਼ੂ ਕੋਲ
ਸੰਧੂ ਸਾਹਿਬ, ਨਜ਼ਾਰਾ ਹੀ ਆ ਵਾ ਗਰਮੀਆਂ ਦੇ ਵਿੱਚ ਤੇ।
ਫਰਿੱਜਾਂ ਹੀ ਆ ਕਰਮ ਵਾਲੀਆਂ।
ਫਰਿੱਜਾਂ ਹੀ ਆ ਬਸ ਬਸ, ਜਦੋਂ ਜੀ ਕੀਤਾ ਪ੍ਰਾਹੁਣਾ ਆ ਗਿਆ ਥੱਲੇ ਬਹਿ ਗਏ, ਨਾ ਇਹਨਾਂ ਨੇ ਲੱਤ ਮਾਰਨੀ ਨਾ ਛੜ ਮਾਰਨੀ।
ਗੋਦਰੇਜ ਦੀਆਂ ਕਿ LG ਦੀਆਂ?
ਨਹੀਂ, ਇਹ ਸੰਧੂ ਸਾਹਿਬ ਵੱਡੀਆਂ ਵਾ, ਗੋਦਰੇਜ ਵਾਲੀਆਂ ਵਾ।
ਅੱਛਾ
ਹਾਂਜੀ, LG ਵਾਲੀ ਕਾਰਡ ਨਹੀਂ ਕੱਢਦੀ ਹੈ ਥੋੜੀ ਨਾ।
ਅੱਛਾ
ਹਾਂ, ਉਹ ਕਿਤੇ ਖਰਾਬ ਖਰੂਬ ਜਿਹੜਾ ਚੱਕਰ ਕੋਈ ਨਹੀਂ ਆ, ਇਹ ਗੋਦਰੇਜ ਵਾਲੀ ਹੈ।
ਅੱਛਾ ਅੱਛਾ, ਚੱਲ ਠੀਕ ਆ। ਲਓ ਜੀ ਭਰਾਵੋ, ਠੀਕ ਆ, ਸੋਹਣੀਆਂ ਵੈੜਾਂ ਨੇ। ਅੱਛਾ ਹਰਜੀਤ, ਅੱਗੇ ਆ ਗਈ ਇਹਦੀ ਡਿਟੇਲ।
ਇਹ ਸੰਧੂ ਸਾਹਿਬ ਸੂਆ ਇਹਦਾ ਵੀ ਦੂਜਾ ਹੀ ਆ।
ਓਕੇ,
ਠੀਕ ਹੈ ਜੀ। ਤੇ ਬਾਕੀ ਕਰਮ ਵਾਲੀ।
ਇਹ ਹੈ ਗੱਭਣੀ ਹੈ ਵੀ, ਦਿਨ ਇਹਦੇ ਬਰਾਬਰ ਹੀ ਉੱਥੇ ਕੀ।
ਹਾਂਜੀ, ਇਹ ਵੀ ਗੱਭਣੀ ਹੈ ਜੀ। ਨਹੀਂ, ਇਹਨੇ ਪਹਿਲਾਂ ਸੂਪਣਾ ਸੰਧੂ ਸਾਹਿਬ, ਇਹਦੇ ਉਹਨਾਂ ਨੇ ਦੱਕ ਦਾ ਕਿਹਾ ਵਾ।
ਅੱਛਾ, ਵਾਹਵਾ ਲਾਈ ਫਿਰ ਖੜੀ ਆ।
ਹਾਂਜੀ, ਇਹਨਾਂ ਨੇ ਦੱਕ ਦਾ ਕਿਹਾ, ਬਾਕੀ ਵੇਖੋ ਕੀ ਕਰਦੀ ਏ।
ਲਓ ਵੀ,
ਬਾਕੀ ਠੰਡੀ ਧੀਰ ਸੰਧੂ ਸਾਹਿਬ, ਆਹ ਤੇ ਸਮਝ ਨਹੀਂ ਲੱਗੀ ਵੀ ਕੀ ਚੱਕਰ ਆ, ਨਾ ਇਹਨਾਂ ਨੂੰ ਕੋਈ ਪਤਾ ਲੱਗਦਾ ਵਾ, ਨਾ ਕੋਈ ਲੱਤ ਛੱਡਦਾ।
ਹਾਂ, ਸੋਹਣੀ ਹੋ ਜਾਂਦੀ ਕਰਮ ਵਾਲੀਆਂ।
ਸੋਨੀ ਹੋ ਜਾਂਦੀਆਂ ਨੇ, ਪਤਾ ਨਹੀਂ ਕੀ ਕਰਦੀਆਂ ਨੇ।
ਚਲੋ ਚੰਗੀ ਆ ਵੀ ਇੱਕ ਸੀਲ ਸਾਊ ਪਸ਼ੂ ਦਾ ਬਹੁਤ ਵਾਧਾ।
ਹਾਂਜੀ।
ਲਓ ਦੋਸਤੋ, ਬੋਦੀ ਵਾਲੀ ਵੈੜ ਆ, ਛੋਟੇ ਜਿਹੇ ਕੰਨ ਤੇ ਹਾਈਟ ਮੀਡੀਅਮ ਦੇ ਵਿੱਚ ਤੁਸੀਂ ਮੰਨ ਕੇ ਕੋਈ ਵੀਰ ਸੌਦਾ ਕਰ ਲਿਓ। ਆਹ ਫੇਸ ਕੁਆਲਿਟੀ ਇੱਕ ਵਾਰੀ ਥੋੜਾ ਨੇੜੇ ਤੋਂ ਵੇਖ ਲਓ। ਫੇਸ ਤਿੰਨਾਂ ਵੈੜਾਂ ਦੇ ਇੱਕੋ ਜਿਹੇ ਹੈਗੇ, ਉਸੇ ਤਰ੍ਹਾਂ ਵਿੱਚੋਂ ਡੂੰਘਾਈ ਆ, ਡੀਪ ਆ, ਠੀਕ ਆ ਜੀ। ਅੱਖਾਂ ਉੱਖਾਂ ਮੋਟੀਆਂ ਨੇ, ਕੰਨ ਛੋਟੇ, ਬਿਲਕੁਲ ਬੋਦੀ ਉਸੇ ਤਰ੍ਹਾਂ, ਠੀਕ ਆ। ਤੇ ਬਦਾਮੀ ਜਿਹੇ ਰੰਗ ਨੇ, ਬਿਲਕੁਲ ਲਾਲ ਬਦਾਮੀ ਜਿਹੇ ਰੰਗ ਆ, ਠੀਕ ਆ ਜੀ। ਤੇ ਸੂਆ ਹਰਜੀਤ ਇੱਕ ਹੋਊਗਾ ਦੂਜਾ, ਤੀਜਾ?
ਦੂਜਾ ਜੀ, ਦੂਜਾ।
ਦੂਜਾ, ਠੀਕ ਆ ਜੀ।
ਹਾਂਜੀ।
ਬਾਕੀ ਥਣ ਦੋਸਤੋ ਜਿਹੜੀ ਗੱਲ ਕਰਨ ਵਾਲੀ ਆ ਵੀ ਥਣ ਤੁਹਾਨੂੰ ਪੂਰੇ ਹੱਥੀਂ ਚਵਾਈ ਵਾਲੇ ਆ, ਠੀਕ ਆ। ਪਸਮ ਕੇ ਜਿਹੜਾ ਥਣ ਹੋਰ ਵੀ ਬਾਹਰ ਨਿਕਲ ਕੇ ਸਾਹਮਣੇ ਆਊਗਾ। ਆਹ ਦੇਖੋ ਜੀ, ਹਫਤਾ 6 ਦਿਨ, ਹਫਤਾ ਕੋਈ 5 ਦਿਨਾਂ ਦੇ ਵਿੱਚ ਵਿੱਚ ਵੀ ਸੂ ਸਕਦੀ ਆ, ਕਿਉਂਕਿ ਜਿਹੜੀ ਪਹਿਲਾਂ ਆਪਾਂ ਤੁਹਾਨੂੰ ਜਰਸੀ ਬੈੜ ਦਿਖਾਈ ਉਹਦੇ ਨਾਲੋਂ ਜ਼ਿਆਦਾ ਲਾਇਆ ਇਹਨੇ, ਠੀਕ ਹੈ ਜੀ। ਹਾਈਟ ਮੋਸਟਲੀ ਆਪਾਂ ਦੇਖਦੇ ਹਾਂ ਮੀਡੀਅਮ ਦਰਮਿਆਨੀ ਜੀ ਹਾਈਟ ਆ ਵੈੜਾਂ ਦੀ, ਠੀਕ ਹੈ ਜੀ। ਇੱਕੋ ਜੀ ਹਾਈਟ ਇਹਨਾਂ ਵੈੜਾਂ ਦੀ ਹੈਗੀ ਆ, ਠੀਕ ਆ। ਹਰਜੀਤ ਭਾਈ ਫਿਰ ਇਹਦਾ ਲੈਣ ਦੇਣ
ਇਹਦਾ ਸੰਧੂ ਸਾਹਿਬ ਹਾਂ ਨਾ 34,000 ਰੁਪਈਆ।
34,
ਹਾਂਜੀ, ਉਹ ਚੋਂ ਛੋੜ ਛੱਪਾ ਹੋਊਗਾ ਬਸ।
ਠੀਕ ਹੈ ਜੀ। ਲਓ ਵੀ ਭਰਾਵੋ, 34,000 ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ, ਵਿੱਚੋਂ ਛੋਟ ਛੱਪੇ ਹੋਣਗੇ, ਠੀਕ ਆ। ਮਾਨਤਾਨ ਪਹਿਲਾਂ ਜ਼ਿਕਰ ਕਰਤਾ ਵੀ ਜਿੰਨਾ ਰੇਟ ਦੱਸਿਆ ਗਿਆ ਤੁਹਾਨੂੰ ਉਹਦੇ ਵਿੱਚੋਂ ਮਾਨਤਾਨ ਕੋਈ ਛੋਟ ਛੱਪਾ ਹੋ ਜਾਊਗਾ, ਠੀਕ ਆ। ਅੱਛਾ, ਨੈਕਸਟ ਜਿਹੜੀ ਆਪਣੇ ਕੋਲ ਹਰਜੀਤ ਭਾਈ ਆ ਗਈ ਲਾਸਟ ਵਿੱਚ ਜਰਸੀ ਇੱਕ, ਇਹ ਤੋਕੜ ਗੱਬਣ ਕਿੰਨੇ ਸਿਰ ਦੀ?
ਸੰਧੂ ਸਾਹਿਬ ਇਹ ਤੋਕੜ ਗੱਭਣ। ਹਾਂਜੀ, ਦੁੱਧ ਹੋਊਗਾ 7 ਲੀਟਰ ਦੇ ਥੱਲੇ।
ਹਾਂਜੀ,
ਠੀਕ ਹੈ ਜੀ। 23 ਸਤੰਬਰ ਦੀ ਇਹ ਬਣੀ ਆ।
23 ਸਤੰਬਰ ਦੀ, ਠੀਕ ਹੈ ਜੀ।
ਹਾਂਜੀ, ਮਤਲਬ 6 ਮਹੀਨੇ ਪੂਰੇ ਕਰਨ ਜਾ ਰਹੀ ਆ 23 ਤਰੀਕ ਨੂੰ।
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਠੀਕ ਹੈ ਜੀ। 23 ਤਰੀਕ ਨੂੰ 7ਵਾਂ ਮਹੀਨਾ ਲੱਗ ਜਾਣਾ, ਆੜੀ 23 ਤਰੀਕ ਆਉਣ ਡਈ, ਇਹਨੂੰ 7ਵਾਂ ਮਹੀਨਾ ਲੱਗੂਗਾ।
ਠੀਕ ਹੈ, ਮਾਰਚ ਵਿੱਚ ਹੀ।
ਹਾਂਜੀ, 23 ਮਾਰਚ ਨੂੰ 7ਵਾਂ ਮਹੀਨਾ ਲੱਗੂਗਾ, ਮਤਲਬ 6 ਮਹੀਨੇ ਸਮਝ ਲਓ ਕੰਪਲੀਟ ਹੋ ਗਿਆ, ਦਿਨ ਰਹਿ ਗਏ ਆ ਗਿਣਤੀ ਦੇ। ਠੀਕ ਹੈ ਜੀ। ਮਹੀਨੇ 3 ਰਹਿ ਗਏ ਆ ਸੂਣ ਚ, ਤੇ ਸੀਲ ਸਲੱਗ ਫੋਲਿਆ, 7 ਲੀਟਰ ਦੁੱਧ ਵੀ ਅਜੇ ਹਾਜ਼ਰ ਹੈ ਜੀ।
7 ਲੀਟਰ ਹੈਗਾ ਥੱਲੇ,
ਬਿਲਕੁਲ ਜੀ, ਕੋਈ 6 ਮੰਨ ਕੇ ਭਾਵੇਂ ਕੋਈ ਧਾਰ ਨਾ ਮਾਰੇ।
ਠੀਕ ਹੈ ਜੀ।
ਠੀਕ ਹੈ ਜੀ। ਆਨਲਾਈਨ ਗਰੰਟੀ ਤੇ 6 ਲੀਟਰ ਦੁੱਧ ਨਾ ਹੋਵੇ ਤੇ ਉਸੇ ਤਰ੍ਹਾਂ ਪਾਉਂਦੇ ਪੈਰੀ ਵਾਪਸ ਭੇਜ ਦੇ।
ਅੱਛਾ, ਬਣੀ ਫਿਰ ਕਿੰਨਵੇਂ ਸੂਬੇ ਲਈ ਅੱਗੇ ਗੱਭਣ, ਤੀਜੇ ਲਈ ਕਿ ਹੁਣ ਦੂਜੇ 'ਚ ਚੱਲ ਰਹੀ ਹੈ?
ਇਹ ਤੀਜੇ ਲਈ ਗੱਭਣਾ ਜੀ। ਆਹ ਦੂਜੇ ਚੱਲ ਰਹੀ ਆ।
ਠੀਕ ਹੈ ਜੀ। ਲਓ ਦੋਸਤੋ, 6 ਤੋਂ 7 ਦੇ ਦਰਮਿਆਨ ਜਿਹੜਾ ਦੁੱਧ ਹੈਗਾ 7 ਕਿਲੋ, ਪਰ ਕੋਈ ਵੀਰ 6 ਕਿਲੋ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। 6 ਮਹੀਨੇ ਕੰਪਲੀਟ ਹੋ ਜਾਣੇ ਆ ਅਪ੍ਰੈਲ 23 ਨੂੰ ਤੇ 7ਵਾਂ ਸਟਾਰਟ ਹੋ ਜਾਣਾ ਆ ਮਾਰਚ ਨੂੰ, 23 ਮਾਰਚ ਨੂੰ 6 ਮਹੀਨੇ ਪੂਰੇ ਤੇ 7ਵਾਂ ਮਹੀਨਾ ਲੱਗ ਜਾਣਾ ਇਹਨੂੰ, ਠੀਕ ਆ।
ਮਾਰਚ 23 ਨੂੰ। ਹਾਂਜੀ ਹਾਂਜੀ।
ਬਾਕੀ ਚੋਣ ਚਾਣ ਚੰਗੀ ਹੈ, ਚਾਰੇ ਥਣ ਬਰਾਬਰ ਪੂਰੇ ਲੈ, ਠੀਕ ਹੈ।
ਐ ਸੰਧੂ ਸਾਹਿਬ ਪੂਰੀ ਫੁੱਲ।
ਹੈ ਵੈਸੇ ਠੰਡੀਆਂ ਕਰਮਾਂ ਵਾਲੀਆਂ, ਜਾਓ ਖੋਲ ਕੇ ਦਿਖਾ ਦਈਏ, ਠੀਕ ਆ ਜੀ। ਛੋਟੇ ਜਿਹੇ ਕੰਨ, ਬੂਥੀ ਬਾਥੀ ਬਿਲਕੁਲ ਛੋਟੀ ਆ, ਬੋਦੀ ਉਸੇ ਤਰ੍ਹਾਂ ਹੈਗੀ ਆ। ਤੇ ਰੰਗ ਰੁੰਗ ਵੀ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਸੇਮ ਤਿੰਨਾਂ ਵੈੜਾਂ ਦਾ ਰੰਗ ਹੈਗਾ। ਦੂਜੇ ਸੂਬੇ ਦੇ ਵਿੱਚ ਹੁਣ ਚੱਲ ਰਹੀ ਹੈ, ਅੱਗੇ ਤੀਜੇ ਸੂਬੇ ਲਈ ਗੱਭ ਆ। 6 ਮਹੀਨੇ ਕੰਪਲੀਟ ਆ ਦੋਸਤੋ, 7ਵਾਂ ਮਹੀਨਾ ਸਟਾਰਟ ਹੋ ਜਾਣਾ, ਠੀਕ ਹੈ ਜੀ। ਸੋ ਤੋਕੜ ਗੱਭਣ ਪਸ਼ੂ ਵੀ ਕਾਫੀ ਵੀਰ ਡਿਮਾਂਡ ਕਰਦੇ ਆ ਤੋਕੜ ਗੱਭਣ ਖਰੀਦਣ ਦੀ। ਸੋ ਤੋਕੜ ਗੱਭਣ ਪਸ਼ੂ ਜਿਹੜੇ ਵੀਰ ਨੇ ਖਰੀਦਣਾ, ਤੁਸੀਂ ਇਹ ਵੈੜ ਖਰੀਦ ਸਕਦੇ ਜੇ। ਥਣ ਭਾਂਡੇ ਦੀ ਸਾਫ ਸੁਥਰੀ ਆ। ਆਹ ਲਓ।
ਫੜਾ ਦੇ,
ਲੈ ਵੀ ਨਿੱਕਾ ਵਪਾਰੀ ਹੈ, ਲਿਆ ਫੜਾ ਦੇ।
ਵਪਾਰੀ ਜਾਂਦਾ ਚਾਅ ਕਰਦਾ ਕਿ ਮੈਂ ਗਾਂ ਫੜਨੀ ਆ।
ਅੱਛਾ ਅੱਛਾ।
ਹਾਂਜੀ।
ਲੈ ਵੀ। ਲਓ ਵੀ ਭਰਾਵੋ, ਇਹ ਤੋਕੜ ਗੱਬਣ ਵੈੜ ਆ। ਸੋ ਜਚੂਗੀ, ਪਸੰਦ ਆਊ ਜਿਹੜੇ ਵੀਰ ਨੂੰ ਸੌਦਾ ਕਰ ਲਿਓ, ਠੀਕ ਆ। ਤੇ ਹਰਜੀਤ, ਲੈਣ ਦੇਣ ਬਾਈ ਦਾ ਕੀ ਰਹੂਗਾ?
ਇਹਦਾ ਵੀਰ ਸੰਧੂ ਸਾਹਿਬ 33,000 ਰੁਪਿਆ ਮੁੱਲ ਆ।
ਹਾਂਜੀ।
ਠੀਕ ਹੈ ਜੀ, ਉਹ ਤੋਂ ਮਾਣ ਤਾਣ ਕਰਾਂਗੇ ਆਪਾਂ।
33 ਜੋ?
ਹਾਂਜੀ।
ਠੀਕ ਹੈ ਜੀ। ਬਾਕੀ ਆਪਣੇ ਹੱਥੀਂ ਚੈੱਕ ਪਾਸ ਹੋਈ ਹੈ ਗਰੰਟਡ ਵੀ? ਹਾਂ, 6 ਮਹੀਨੇ ਕੰਪਲੀਟ ਹੋ ਚੱਲੇ।
ਚੈੱਕ ਪਾਸ ਵੀ ਜੀ ਆਪਾਂ ਕਰਵਾ ਕੇ, ਚੈੱਕ ਪਾਸ ਦੀ ਡਾਕਟਰ ਦੀ ਵੀਡੀਓ ਵੀ ਆਪਣੇ ਕੋਲ ਪਹੁੰਚੀ ਆ। ਠੀਕ ਹੈ ਜੀ, ਆਪਾਂ ਹਾਜ਼ਰ ਉੱਥੇ ਹੋ ਕੇ ਇਹਦੀ ਵੀਡੀਓ ਬਣਾਈ ਨਾਲ ਤੇ ਚੈੱਕ ਪਾਸ ਕਰਾ ਕੇ ਡਾਕਟਰ ਤੋਂ ਪੁੱਛ ਕੇ ਫਿਰ ਆਪਾਂ ਲੈ ਗਏ, ਤਰੀਕ ਘਰ ਤੇ ਲਿਖਾ ਕੇ ਲੈ ਗਏ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ। ਬਾਕੀ ਕੋਈ ਵੀਰ ਭਰਾ ਉਸੇ ਵੀਡੀਓ ਤੇ ਖੜਨਾ ਚਾਹਵੇ ਉੱਥੇ ਖੜ ਸਕਦਾ, ਕੋਈ ਚੈੱਕ ਪਾਸ ਕਰਾ ਕੇ ਖੜਨੀ ਚਾਹਵੇ ਚੈੱਕ ਪਾਸ ਕਰਾ ਕੇ ਖੜ ਸਕਦਾ।
ਲਓ ਵੀ ਭਰਾਵੋ, ਠੀਕ ਹੈ। ਬਿਲਕੁਲ, ਚਲੋ ਜਿੱਦਾਂ ਇੱਛਾ ਕਿਸੇ ਵੀਰ ਦੀ, ਉੱਦਾਂ ਆਪਦੀ ਸਮਝ ਵੇਖ ਲਈ।
ਹਾਂਜੀ, ਜਿੱਦਾਂ ਕਿਸੇ ਦੀ ਇੱਛਾ ਵੀਰ ਦੀ। ਹਾਂਜੀ
ਲਓ ਦੋਸਤੋ, ਵੈਸੇ ਉਹ ਵੀ ਰਿਕਾਰਡ ਪਿਆ ਚੈੱਕ ਹੋਈ ਦਾ, ਠੀਕ ਆ ਜੀ, ਵੀਡੀਓ ਪਈ ਆ।
ਹਾਂਜੀ। ਸੌਦਾ ਵੀਰ ਕੋਈ ਇਹਦੇ ਨਾਲ ਕਰ ਲੇ, ਸਾਈ ਬਿਆਨਾ ਕਰ ਲੇ, ਠੀਕ ਆ, ਜਾਂ ਪੇਮੈਂਟ ਕਰਕੇ ਇਹਨੂੰ ਚੈੱਕ ਪਾਸ ਕਰਾ ਲੇ, ਜਿੰਨੇ ਪੈਸੇ ਦਿੱਤੇ ਹੋਣਗੇ ਚੈੱਕ ਪਾਸ ਨਾ ਹੋਵੇ ਮੈਂ ਡਬਲ ਮੋੜੂੰਗਾ।
ਹਾਂ
ਠੀਕ ਹੈ ਜੀ, ਤੇ ਸੌਦਾ ਕਰਨ ਤੋਂ ਬਾਅਦ ਆਪਣੀ ਚੈੱਕ ਕਰਾ ਸਕਦਾ, ਕੋਈ ਚੱਕਰ ਨਹੀਂ।
ਹੂੰ ਠੀਕ ਹੈ ਜੀ। ਲਓ ਵੀ ਭਰਾਵੋ, ਇਹ ਗੱਲਬਾਤ ਆ, ਠੀਕ ਆ ਜੀ, ਜੋ ਗੱਲ ਹੈਗੀ ਆ ਉਹ ਦੱਸਣੀ ਪੈਂਦੀ ਆ, ਠੀਕ ਆ ਜੀ, ਕਿਉਂਕਿ ਕਿਸੇ ਵੀਰ ਨੇ ਅੱਗੇ ਸੌਦਾ ਕਰਨਾ। ਤੇ ਅੱਛਾ ਹਰਜੀਤ ਵੀਰ, ਇੱਕ ਲਾਸਟ ਵਿੱਚ ਜਿਹੜੀ ਆਪਣੇ ਕੋਲ ਝੋਟੀ ਆ,
ਸੰਧੂ ਸਾਹਿਬ ਆ ਬੂਰੀ ਝੋਟੀ ਦਾ ਸਿੰਗ ਵੇਖੋ ਕਿੱਡਾ ਪਿਆਰਾ ਲੱਗਾ, ਸਿੰਗ ਤੇ ਐ ਜਿਵੇਂ ਹੈ ਹੀ ਨਹੀਂ ਆ।
ਲੈ ਇਹ ਨਹੀਂ ਛੋਟਾ ਜਿਹਾ ਸਿੰਗ ਆ।
ਹਾਂ, ਨਿੱਕਾ ਜਿਹਾ ਸਿੰਗ ਹੈ ਜੀ।
ਲਓ ਦੋਸਤੋ, ਬੂਰੀ ਝੋਟੀ ਆ, ਉਮਰ ਏਜ ਆਪਾਂ ਇਹਦੀ ਪੁੱਛ ਲੈਨੇ ਆ, ਕੱਦ ਕਾਠ ਦੀ ਵੀ ਚਲੋ ਚੰਗੀ ਆ। ਅੱਗੇ ਜਿਹੜਾ ਵੀਰ ਬਿਲਕੁਲ ਸਾਂਭ ਲਊਗਾ, ਠੀਕ ਆ ਜੀ। AI ਮੈਨੂੰ ਲੱਗਦਾ ਉਹ ਵੀ ਹੋਈ ਆ, ਵੀਰ ਤੋਂ ਪੁੱਛਦੇ ਆ।
ਹਾਂਜੀ
ਹਰਜੀਤ, ਮਤਲਬ AI ਹੋਈ ਹੈ?
ਸੰਧੂ ਸਾਹਿਬ, ਪਿਛਲੀ ਵੀਡੀਓ 'ਚ ਆਪਾਂ ਇਹ ਨਾ ਪਾਈ ਸੀ, ਕੋਈ ਅੱਜ ਤੋਂ 7-8 ਦਿਨ ਜਾਂ 5 ਦਿਨ ਲਾ ਲਓ, ਠੀਕ ਹੈ ਜੀ, ਤੇ ਉਹ ਤੋਂ 2 ਦਿਨ ਬਾਅਦ ਇਹਦੀ ਇਹ ਹੋਈ ਆ, ਇਹਨੂੰ ਅੱਜ 3-4 ਦਿਨ ਹੋ ਗਏ, AI complete ਇਹਦੀ।
ਅੱਛਾ, ਆ ਬਿਲਕੁਲ AI ਹੋ ਚੁੱਕੀ ਆ, ਠੀਕ ਆ ਜੀ।
ਹਾਂਜੀ, ਹੋ ਚੁੱਕੀ ਹੈ ਜੀ। ਠੀਕ ਆ, ਉਦੋਂ ਵੀ ਇਹ ਤਾਰਾਂ ਕਰਦੇ ਸੀ, ਉਹ ਤੋਂ ਅਗਲੇ ਨੈਕਸਟ ਡੇ ਆਪਾਂ ਇਹਦੀ AI ਕਰਵਾਤੀ ਹੈ।
ਹਾਂ, ਹੈ ਲਵੀ ਆ, ਮੂੰਹ ਦੰਦੀ ਕਿਵੇਂ ਆ?
ਸੰਧੂ ਸਾਹਿਬ ਉਹ ਤੇ ਮੈਂ ਦੇਖੀ ਨਹੀਂ ਆ, ਤੇ 2.5 ਸਾਲ ਏਜ ਆ ਜੀ ਇਹਦੀ।
2.5 ਸਾਲ।
ਹਾਂਜੀ।
ਲਓ ਵੀ ਭਰਾਵੋ, ਬਾਕੀ ਸਿੰਗੀ ਸੁੰਗੀ ਤੁਹਾਨੂੰ ਦਿਖਾਉਣੇ ਇੱਕ ਵਾਰੀ ਥੋੜਾ ਨੇੜੇ ਤੋਂ। ਆਹ ਕਰੋ ਚੈੱਕ, ਠੀਕ ਆ। ਛੋਟੇ ਜਿਹੇ ਸਿੰਗ ਆ, ਮੱਥੇ ਬੱਲ ਆ, ਆਹ ਕਰੋ ਚੈੱਕ। ਕੋਈ 3 ਤੋਂ 4 ਕੁ ਦਿਨ ਦਾ ਸਮਾਂ ਹੋ ਗਿਆ AI ਕਰਵਾਈ ਨੂੰ। ਅੱਜ ਤੋਂ ਕੋਈ 5-7 ਕੁ ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀ ਤੇ ਇਹ ਆਪਾਂ ਤੁਹਾਨੂੰ ਦਿਖਾਈ ਸੀਗੀ ਝੋਟੀ, ਠੀਕ ਆ ਜੀ। ਇੱਕ ਵਾਰ ਤੋਂ ਫੇਰ ਆਪਾਂ ਦਿਖਾ ਦਿੰਨੇ ਆ। ਅੱਗੇ ਕਿਸੇ ਵੀਰ ਦਾ ਲੱਕ ਕਿਸਮਤ ਆ, ਜੇਕਰ ਕਰਮ ਵਾਲੀ ਨਿਕਲ ਆਉਂਦੀ ਆ ਤੇ ਬਹੁਤ ਵਧੀਆ ਗੱਲ ਆ। ਜੋ ਦੱਸਣਾ ਮੌਕੇ ਤੋਂ ਤੁਹਾਨੂੰ ਦੱਸ ਦਿੱਤਾ ਵੀ AI ਇਹਦੀ ਹੋਈ ਆ, 3 ਤੋਂ 4 ਕੁ ਦਿਨ ਦਾ ਸਮਾਂ ਹੋ ਗਿਆ।
ਆਇਓ ਭਾਈ ਤੁਸੀਂ 20-25 ਮਿੰਟ ਤੱਕ ਆਇਓ, ਆਪਾਂ ਵੀਡੀਓ ਬਣਾਉਂਦੇ
ਸੋ ਚੰਗੀ ਝੋਟੀ ਆ, ਕੱਦ ਕਾਠ ਸੋਹਣਾ ਕਰੂਗੀ ਦੋਸਤੋ। ਹੁਣ ਵੀ ਜਿੰਨਾ ਕੀਤਾ ਕੱਦ ਕਾਠ ਹੁਣ ਵੀ ਚਲੋ ਬਹੁਤ ਵਧੀਆ, ਅੱਗੇ ਵੀ ਕੋਈ ਵੀਰ ਚੰਗੀ ਸੰਭਾਲ ਕਰ ਲੂਗਾ ਤੇ ਹੋਰ ਵਜਨ ਕਰ ਲੂਗਾ ਤੇ ਮੈਨੂੰ ਲੱਗਦਾ ਵੀ ਬਹੁਤ ਚੰਗੀ ਝੋਟੀ ਬਣ ਕੇ ਤਿਆਰ ਹੋਊਗੀ। ਬਾਕੀ ਢਿੱਲ ਢੁੱਲ ਕਾਫੀ ਆ। ਲੈ ਨਿੱਕੇ ਵੀਰੇ ਤੇ ਖਿਲਾਰ ਲਿਓ ਮਾੜਾ ਜਿਹਾ, ਖਿਲਾਰ ਲਓ, ਖਿਲਾਰ ਲਓ ਮਾੜਾ ਜਿਹਾ, ਰੋਕ ਲਿਆ ਜੇ, ਰੁਕਦੀ ਆ ਮਾੜਾ ਜਿਹਾ।
ਸੰਧੂ ਸਾਹਿਬ, ਥਣ ਬਹੁਤ ਸੋਹਣਾ ਕੱਢਣ ਡਈ ਆ।
ਹਾਂ, ਹਰਜੀਤ ਮਾੜਾ ਜਿਹਾ ਦਿਖਾ ਦੇ।
ਕਰਮਾਂ ਵਾਲੀ। ਤੇ ਢਿੱਲਾਂ ਢੁੱਲਾਂ ਵੇਖੋ, ਕੋਈ ਫੋੜ ਛਾੜ ਨਹੀਂ ਆ। ਤੇ ਵੰਡ ਦੀ ਵੰਡ, ਥਣ ਦੀ ਵੰਡ ਵੇਖੋ ਜੀ।
ਨਹੀਂ, ਕਾਫੀ ਸੋਹਣਾ ਥਣ ਆ।
ਹਾਂਜੀ,
ਬਹੁਤ ਵਧੀਆ, ਝੋਲੀ ਝਾਲੀ ਸੋਹਣੀ ਹੈ, ਠੀਕ ਹੈ ਜੀ। ਵੱਟ ਫੁੱਟ ਕਾਫੀ ਜ਼ਿਆਦੇ ਆ।
ਝੋਲੀ ਸੋਹਣੀ ਆ ਤੇ ਬਾਕੀ ਥਣ ਵੀ ਸੋਹਣਾ ਕੱਢੂਗੀ, ਪਹਿਲੇ ਸੂਏ ਥਣ ਸੋਹਣਾ ਕੱਢੂਗੀ।
ਹਾਂ ਹਾਂ, ਨਹੀਂ ਬਹੁਤ ਚੰਗਾ ਥਣ ਬਣਾਊਗੀ।
ਮੇਰੇ ਵੱਲ ਬਹੁਤ ਜ਼ਿਆਦਾ ਕੋਈ ਨਾਲ ਫੋੜ ਫਾੜ ਨਹੀਂ।
ਲਓ ਦੋਸਤੋ, ਬੂਰੀ ਝੋਟੀਆਂ ਦੀ ਵੀ ਕਾਫੀ ਡਿਮਾਂਡ ਆ, ਜਿੱਦਾਂ ਕਿ ਨੀਲੀ ਰਾਵੀ ਝੋਟੀਆਂ ਦੀ ਆ। ਮੋਹਰਾ ਦੀ ਚੰਗੀ ਸ਼ੌਕੀਨ ਮਿਲਦੀ ਆ ਕਿਸੇ ਵੀਰ ਨੂੰ ਤੇ ਉਹ ਵੀ ਠੀਕ ਆ ਜੀ ਭੱਜ ਕੇ ਵੀਰ ਕੋਈ ਖਰੀਦਦਾ, ਕਿਉਂਕਿ ਸ਼ੌਕੀਨ ਪਸ਼ੂ ਦੀ ਡਿਮਾਂਡ ਰਹਿਣੀ ਰਹਿਣੀ ਆ, ਠੀਕ ਆ ਜੀ, ਸਦਾ ਹੀ। ਤੇ ਬੂਰੀ ਝੋਟੀ ਆ। ਤੇ ਹਰਜੀਤ ਬਾਈ, ਕੀ ਕਰਾਂਗੇ ਮੰਗੇ ਦੀ, ਲੈਣ ਦੇਣ ਕੀ ਰਹੂਗਾ?
ਸੰਧੂ ਸਾਹਿਬ, ਮੁੱਲ ਦਾ ਜੋ ਮਰਜ਼ੀ ਕਰੀ ਜਾਈਏ, 35,000 ਦੀ ਹਾਂ ਨਾ ਦੇਣੀ ਆ ਆਪਾਂ।
35 ਦੀ?
ਹਾਂਜੀ, ਉਹਦੇ ਚੋਂ ਛੋਟ ਛੱਪਾ ਹੀ ਹੋਊਗਾ, ਵੱਧ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, 35,000 ਦੀ ਇਹ ਮਿਲ ਜੂਗੀ ਤੁਹਾਨੂੰ, ਠੀਕ ਹੈ ਜੀ, ਵਿੱਚੋਂ ਛੋੜ ਛੱਪਾ ਹੋ ਜਾਊਗਾ। ਮੌਕੇ ਤੇ ਕਿਸੇ ਵੀਰ ਦੇ ਘਰ ਆਇਆਂ ਦਾ ਮਾਣ ਤਾਣ ਜਿਹੜਾ ਉਹ ਹੋਊਗਾ, ਜਿੰਨਾ ਰੇਟ ਤੁਹਾਨੂੰ ਦੱਸਿਆ ਗਿਆ। ਸੋ ਇਹ ਨਗ ਜਿਹੜੇ ਆ ਦੋਸਤੋ ਅੱਜ ਫਿਲਹਾਲ ਆਪਾਂ ਤੁਹਾਨੂੰ ਦਿਖਾਉਣੇ ਸੀਗੇ ਵੀਰ ਹਰਜੀਤ ਸਿੰਘ ਦੇ ਘਰੋਂ, ਜਿਨ੍ਹਾਂ ਦੇ ਵਿੱਚੋਂ ਅੱਜ 3 ਮੱਝਾਂ ਦਿਖਾਈਆਂ ਨੇ ਆਪਾਂ ਤੁਹਾਨੂੰ। ਪਸ਼ੂ ਆਲਮੋਸਟ ਸਾਰੇ ਗੱਭਣ ਨੇ, ਅੱਗੇ ਤਿਆਰੀ ਤੇ ਆ ਕੋਈ 5-7 ਦਿਨਾਂ ਤੱਕ ਸੂਣ ਦੇ ਬਿਲਕੁਲ ਨੇੜ। ਇੱਕ ਤੋਕੜ ਗੱਭਣ ਤੁਹਾਨੂੰ ਵਹਿੜ ਦਿਖਾਤੀ ਹੈ ਜਰਸੀ। ਤੇ ਹਰਜੀਤ ਭਰਾ ਨੰਬਰ ਆਪਣੇ ਬੋਲ ਦਈਏ।
ਹਾਂਜੀ, ਨੰਬਰ ਸੰਧੂ ਸਾਹਿਬ 73475 70164 ਤੇ ਦੂਜਾ ਨੰਬਰ ਆਪਣਾ 81469 53927।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।